ਮੈਂ ਤੁਹਾਡਾ ਆਪਣਾ ਜੀ ਬਲਦੇਵ ਲਾਧੂਕਾ, ਤੁਹਾਨੂੰ ਬਾਰਡਰ ਪੱਟੀ ਦੀ ਦੇ ਰਿਹਾ ਜੀ ਪਲ ਪਲ ਦੀ ਅਪਡੇਟ, ਹੜ੍ਹਾਂ ਦੀ ਦੇ ਰਿਹਾ ਜੀ ਅਪਡੇਟ। ਤਾਂ ਦਾਨੀ ਵੀਰਾਂ ਦੇ ਉੱਤੇ ਇੱਕ ਨਵੀਂ ਤਸਵੀਰ ਸਾਨੂੰ ਵਿਖੀ ਹੈ, ਜਿਹੜਾ ਬੰਨ੍ਹ ਹੈਗਾ ਜੀ ਆਪਣੇ, ਆਪਾਂ ਵੱਲੇ ਸ਼ਾਹ ਹਠਾੜ ਉੱਥੇ ਖੜ੍ਹੇ ਹਾਂ। ਤਾਂ ਲੰਗਰ ਤਾਂ ਸਾਰੇ ਦਾਨੀ ਵੀਰ ਦੇ ਰਿਹਾ, ਪੱਠੇ ਵੀ ਦੇ ਰਿਹਾ, ਦਵਾਈਆਂ ਵੀ ਦੇ ਰਿਹਾ, ਸਾਰਾ ਕੁਝ ਦੇ ਰਿਹਾ। ਇੱਕ ਨਵੀਂ ਚੀਜ਼ ਸਾਡੇ ਸਾਹਮਣੇ ਆਈ ਹੈ, ਤਰਪਾਲਾਂ ਲੈ ਕੇ ਆਇਆ ਬਾਈ ਜੀ। ਤਰਪਾਲਾਂ ਲੈ ਕੇ ਆਇਆ, ਇਹ ਵੱਡੀ ਗੱਲ ਹੈ। ਤੁਸੀਂ ਮੌਸਮ ਦੇਖ ਸਕਦੇ ਹੋ, ਲਗਾਤਾਰ ਜਿਹੜਾ ਕਿ ਮੌਸਮ ਚੱਲ ਰਿਹਾ ਜੀ। ਤਾਂ ਇਸ ਟਾਈਮ ਸਭ ਤੋਂ ਜ਼ਿਆਦਾ ਲੋੜ ਜਿਹੜੀ ਹੈ ਤਰਪਾਲਾਂ ਦੀ ਵੀ ਹੈ, ਤੇ ਇਹ ਬਾਈਆਂ ਨੇ ਕੀਤਾ ਹੈ ਉਪਰਾਲਾ। ਆਪਾਂ ਇਹਨਾਂ ਨਾਲ ਕਰਦੇ ਹਾਂ ਜੀ ਗੱਲਬਾਤ। ਜੀ ਅਸ਼ੋਕ ਜੀ।
ਹੈਗੇ ਤਾਂ ਆਪਾਂ ਪ੍ਰੋਪਰ ਅਬੋਹਰ ਤੋਂ ਹੈ ਤੇ ਬਾਈ ਹਰੇ ਕੀੜਿਆਂ ਵਾਲੀ ਤੋਂ ਹੈ, ਤੇ ਸਾਰੇ ਆਪਦਾ ਭਰਾ ਰਲ ਮਿਲ ਕੇ ਆਪਦਾ ਜਿੰਨਾ ਵੀ ਜਿੰਨੇ ਜੋਗੇ ਹੈਗੇ ਆ ਕਰੀ ਜਾਂਦੇ ਆ। ਬਾਕੀ ਚਲੋ ਆਏਂ ਹੈ ਕਿ ਸਾਰੇ ਰਲ ਮਿਲ ਕੇ ਕਰਾਂਗੇ ਤਾਂ ਹੁਣ ਜਿਹੜਾ ਇਹਨਾਂ ਤੇ ਮਾੜਾ ਵਕਤ ਚੱਲੀ ਜਾਂਦਾ, ਆਪਾਂ ਹੀ ਸਹਾਰਾ ਹੈ। ਜੀ। ਠੀਕ ਹੈ। ਬਾਕੀ ਚੱਲ ਆਪਾਂ ਉਵੇਂ ਕੋਈ ਰਾਜਨੀਤੀ ਮੁੱਦਾ ਜਾਂ ਕੋਈ ਇਹੋ ਜਿਹੀ ਕੋਈ ਗੱਲ ਤਾਂ ਨਹੀਂ ਕਰਦੇਗੇ, ਪਰ ਜਿਹੜੇ ਵੀ ਰਾਜਨੀਤੀ ਵਾਲੇ ਮਾੜੇ ਮੋਟੇ ਆਈ ਜਾਂਦੇ ਆ, ਕੁਛ ਵੀ ਹੈ, ਖਾਨਾ ਪੂਰਤੀ ਨਾ ਕਰਨ, ਉਹੀ ਚੀਜ਼ਾਂ ਦੇਈਏ ਜਿਹੜੀ ਆਪਾਂ ਨੂੰ ਇਹਨਾਂ ਦੀ ਜ਼ਰੂਰਤ ਵਾਲੀ ਚੀਜ਼ ਹੈ। ਹਾਂਜੀ। ਜਿਵੇਂ ਹੁਣ ਪਹਿਲਾਂ ਅਸੀਂ ਆ ਕੇ, ਪਹਿਲਾਂ ਪਰਸੋਂ ਆਏ ਸੀਗੇ ਆਪਾਂ, ਪਰਸੋਂ ਆ ਕੇ ਸਾਰਾ ਵੇਖਿਆ ਕਿ ਕਿਹੜੀ ਕਿਹੜੀ ਚੀਜ਼ ਦੀ ਲੋੜ ਹੈ। ਹੁਣ ਤਰਪਾਲਾਂ ਦੀ ਇਹਨਾਂ ਨੂੰ ਸਭ ਤੋਂ, ਕਿਉਂਕਿ ਲੰਗਰ ਆਈ ਜਾਂਦੇ ਆ, ਚਲੋ ਵਧੀਆ, ਆਸੇ-ਪਾਸੇ ਜਿੰਨੇ ਪਿੰਡ ਆ, ਜਿੰਨੇ ਜੋਗੇ ਆ, ਵੱਧ ਤੋਂ ਵੱਧ ਆਪਦਾ ਕਰੀ ਜਾਂਦੇ ਆ। ਹੁਣ ਵੇਖਿਆ ਕਿ ਰਾਤ ਨੂੰ ਹੁਣ ਸਾਰੇ ਬਿਸਤਰੇ ਸਾਰਾ ਆਪਦਾ ਭਿੱਜਿਆ ਪਿਆ, ਤੇ ਤਾਂ ਸਾਡੀ ਕੋਸ਼ਿਸ਼ ਸੀਗੀ ਕਿ ਆਪਾਂ ਤਰਪਾਲਾਂ ਦਾ ਕਰੀਏ ਕਿ ਆਪਦਾ, ਹਨਾ। ਬਾਕੀ ਚਲੋ, ਬਾਕੀ ਹੋਰ ਵੀ ਚੱਲ ਬਹੁਤ ਆਪਦਾ ਭੈਣ ਭਰਾ ਲੱਗੇ ਪਏ ਆ, ਜਿੰਨੇ ਜੋਗੇ ਹੈਗੇ ਆ। ਬਸ ਰਲ ਮਿਲ ਕੇ ਕਰੋ ਜੀ ਇਹਨਾਂ ਤੇ। ਹੁਣ ਜਿਹੜਾ ਟਾਈਮ ਹੈ, ਆਪਾਂ ਹੀ ਹੈ। ਜੀ। ਠੀਕ ਹੈ ਨਾ? ਤੇ ਬਾਕੀ ਆਹੀ ਹੈ ਜੀ, ਅੱਗੇ ਸ਼ੇਅਰ ਕਰੋ ਆਪਦਾ।
ਜੀ।
ਤਾਂ ਦੋਨੋਂ ਸਾਈਡ, ਇੱਧਰ ਵੀ ਪਾਣੀ ਹੈ, ਇੱਧਰ ਵੀ ਪਾਣੀ ਹੈ, ਹਾਲਾਤ ਕਿਵੇਂ ਨੇ? ਔਰ ਲੋਕਾਂ ਨੂੰ ਤੁਹਾਡੇ ਵੱਲੋਂ ਸੁਨੇਹਾ ਕੀ ਜਿਹੜੇ ਅੰਦਰ ਢਾਣੀਆਂ ਦੇ ਵਿੱਚ ਅਜੇ ਵੀ ਬੈਠੇ ਉਮੀਦ ਲਾ ਕੇ ਸ਼ਾਇਦ ਪਾਣੀ ਘਟ ਜਾਏ ਜੀ?
ਇਹ ਤਾਂ ਜੀ ਆਏਂ ਹੈ, ਜਾਨ ਤੋਂ ਵੱਧ ਕੋਈ ਚੀਜ਼ ਪਿਆਰੀ ਨਹੀਂ ਗੀ। ਠੀਕ ਹੈ, ਆਪਾਂ ਗੱਲ ਕਹਿਣੀ ਸੌਖੀ ਹੈ ਕਿ ਚਲੋ ਘਰ ਛੱਡ ਕੇ ਇੱਥੇ, ਪਰ ਆਪਦਾ ਘਰ ਕਿੱਥੇ ਛੱਡਿਆ ਜਾਂਦਾ? ਜੀ। ਕੋਸ਼ਿਸ਼ ਤਾਂ ਆਪਣੀ ਆਏਂ ਹੈ ਕਿ ਚਲੋ ਜਾਨ ਸਭ ਤੋਂ ਮੂਹਰੇ ਹੁੰਦੀ ਹੈ ਆਪਣੇ, ਹਨਾ, ਕਿ ਪਹਿਲਾਂ ਕਿ ਕੋਸ਼ਿਸ਼ ਕਰੋ ਕਿ ਇੱਥੇ ਆਓ, ਜਾਂ ਜਿੰਨੇ ਵੀ ਆਸੇ-ਪਾਸੇ ਪਿੰਡਾਂ 'ਚ ਵੀ ਪਨਾਹ ਮਿਲੀ ਜਾਂਦੀ ਹੈ। ਜਿਵੇਂ ਸਕੂਲਾਂ 'ਚ ਛੁੱਟੀਆਂ ਤਾਂ ਹੀ ਕੀਤੀਆਂ ਤਾਂ ਕਿ ਮੀਂਹ ਕਰ ਵਾਰੀ, ਚਲੋ ਬਾਅਦ 'ਚੋਂ ਤਾਂ ਚਲੋ ਰਲ ਮਿਲ ਕੇ। ਬਸ ਕੋਸ਼ਿਸ਼ ਇੱਕ ਹੋਰ ਮੇਰੀ ਜ਼ਰੂਰੀ ਇੱਕ ਬੇਨਤੀ ਹੋਰ ਹੈ ਕਿ ਚਲੋ ਬਾਕੀ ਤਾਂ ਚੱਲ ਗੱਲਾਂ ਚੱਲੀ ਜਾਣਗੀਆਂ, ਆਹ 1, 2, 3, 4 ਦਿਨ ਆਪਦਾ ਕਰਨ, ਇਹਨਾਂ ਨੂੰ ਅਸਲ 'ਚ ਲੋੜ ਹੈਗੀ ਹੈ 10-15 ਦਿਨਾਂ ਬਾਅਦ। ਉਦੋਂ ਸਭ ਤੋਂ ਵੱਧ ਇਹਨਾਂ ਨੂੰ ਲੋੜ ਹੈ। ਤੇ ਬਸ ਹੁਣ 2-4 ਦਿਨਾਂ ਬਾਅਦ ਇਹਨਾਂ ਨੂੰ ਭੁੱਲਿਓ ਨਾ। ਜੀ। ਕੋਸ਼ਿਸ਼ ਕਰੋ ਕਿ ਆਪਾਂ 10-15 ਦਿਨਾਂ ਬਾਅਦ ਇਹਨਾਂ ਨੂੰ ਜ਼ਿਆਦਾ ਜ਼ਰੂਰਤ ਹੈ, ਅੱਜ ਨਾਲੋਂ ਵੀ ਜ਼ਿਆਦਾ ਜ਼ਰੂਰਤ ਹੈ, ਕਿ ਉਹ ਕੋਸ਼ਿਸ਼ ਕਰੋ ਕਿ ਆਪਦਾ, ਬਸ ਆਹੀ ਹੈ ਜੀ ਆਪਦਾ।
ਮੈਂ ਤੁਹਾਡੇ ਸਵਾਲ ਥੋੜ੍ਹਾ ਜਿਹਾ ਵਾਧਾ ਕਰਦਾ। ਇੱਕ ਨਾ ਸਵਾਲ ਸੀ ਵੀ ਚਲੋ ਸਾਰੇ ਜਿਹੜੇ ਦਾਨੀ ਵੀਰ ਮਦਦ ਕਰ ਰਹੇ ਨੇ, ਮਦਦ ਬਹੁਤ ਜ਼ਿਆਦਾ ਹੋ ਰਹੀ ਹੈ। ਵੀ ਚਲੋ ਭੁੱਲਿਓ ਨਹੀਂ, ਵਧੀਆ। ਤਾਂ ਇਸ ਤੋਂ ਬਾਅਦ ਜਿਹੜੀ ਤੁਸੀਂ ਗੱਲ ਕੀਤੀ ਵੀ 10-15 ਬਾਅਦ ਬਹੁਤ ਜ਼ਿਆਦਾ ਲੋੜ, ਕਿਉਂਕਿ ਖੇਤ ਵੀ ਤਿਆਰ ਕਰਨੇ, ਜੇ ਪਾਣੀ ਘਟਦਾ ਤਾਂ ਖੇਤ ਵੀ ਤਿਆਰ ਕਰਨੇ ਆ, ਰੇਤਾ ਵੀ ਹੈ, ਸਾਰਾ ਕੁਝ ਸੈਟਿੰਗ ਕਰਨੀ ਆ। ਹਾਂਜੀ। ਤਾਂ ਉਸ ਵਕਤ ਵੀ ਜਿਹੜਾ ਦਾਨੀ ਵੀਰ ਹੱਥ ਪਕੜਨ ਆ, ਹੁਣ ਵੀ ਚਲਾਉਣ, ਪਰ
ਥੋੜ੍ਹਾ ਹਾਂ, ਉਦੋਂ ਜ਼ਿਆਦਾ ਜ਼ਰੂਰਤ ਹੈ ਜੀ। ਜੀ। ਹੁਣ ਤਾਂ ਕਿਉਂਕਿ ਆਏਂ ਹੈ ਨਾ ਕਿ ਚੱਲ ਇੱਕ ਲਾ ਲਓ, ਕਹਿਣਾ ਨਹੀਂ ਚਾਹੀਦਾ, ਇੱਕ ਲਹਿਰ ਚੱਲੀ ਜਾਂਦੀ ਹੈ। ਹੁਣ ਲਹਿਰ ਦੇ ਮੈਂ ਚਲੋ ਜੀ ਆਪਾਂ ਵੀ ਚੱਲਦੇ ਹਾਂ, ਚਲੋ ਜੀ ਆਪਾਂ ਵੀ ਚੱਲਦੇ ਹਾਂ। ਹੁਣ 2-4 ਦਿਨਾਂ ਬਾਅਦ, ਚਲੋ ਐਂ ਨਹੀਂ ਮੈਂ ਕਹਿੰਦਾ ਹੈਗਾ ਕਿ ਕੋਸ਼ਿਸ਼ ਤਾਂ ਸਾਰੇ ਵੱਧ ਤੋਂ ਵੱਧ ਕਰੀ ਜਾਂਦੇ ਆ, ਪਰ 10, 15, 20 ਦਿਨਾਂ ਬਾਅਦ ਇਹਨਾਂ ਨੂੰ ਜ਼ਿਆਦਾ ਜ਼ਰੂਰਤ ਹੈ। ਉਦੋਂ ਆਪਾਂ ਕੋਸ਼ਿਸ਼ ਕਰੀਏ ਕਿ ਚਲੋ ਉਦੋਂ ਇਹਨਾਂ ਨੂੰ ਜ਼ਰੂਰਤ ਹੋਊਗੀ ਡੀਜ਼ਲ ਦੀ, ਟਰੈਕਟਰ ਦੀ, ਜਾਂ ਇਹਨਾਂ ਨੂੰ ਫਸਲਾਂ ਸੁਧਾਰਨ ਦੀ, ਜਾਂ ਹੋਰ ਆਪਦੀਆਂ ਨਿੱਕ ਜਿਹੜੀਆਂ ਵੀ ਕਿ ਹਾਂ, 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 ਉਦੋਂ ਬਸ ਜ਼ਿਆਦਾ ਆਪਾਂ ਨੂੰ ਇਹਨਾਂ ਨੂੰ ਸਾਥ ਦੇਈਏ ਇਹਨਾਂ ਦਾ, ਹਨਾ। ਬਸ ਆਹੀ ਚੀਜ਼ ਹੈ ਜੀ।
ਸਰ, ਕਰਨੀ ਤੁਸੀਂ ਗੱਲ ਕੇ? ਠੀਕ ਹੈ ਜੀ। ਤਾਂ ਬਹੁਤ ਬਹੁਤ ਬਾਈ ਜੀ ਧੰਨ, ਇਹ ਨੌਜਵਾਨਾਂ ਨੇ ਉਪਰਾਲਾ ਕੀਤਾ, ਤਰਪਾਲਾਂ ਦੇ ਰਿਹਾ, ਤੁਸੀਂ ਦੇਖ ਰਹੇ ਹੋ, ਕਿਉਂਕਿ ਮੌਸਮ ਬਹੁਤ ਖਰਾਬ ਹੈ ਜੀ, ਬਾਰਿਸ਼ ਆ ਰਹੀ ਹੈ। ਬਾਈ ਜੀ ਕਹਿ ਰਹੇ ਸੀ ਇਹਨਾਂ ਨੇ ਜਦੋਂ ਹਾਲਾਤ ਦੇਖੇ, ਇਹਨਾਂ ਦੇ ਕੱਪੜੇ ਵਗੈਰਾ ਗਿੱਲੇ ਸੀ, ਮੰਜੇ ਵਗੈਰਾ ਗਿੱਲੇ ਸੀ, ਤਾਂ ਤੁਸੀਂ ਦੇਖੋ ਘਰ ਛੱਡ ਕੇ ਇੱਥੇ ਬੈਠੇ ਆ ਬੰਨ੍ਹ ਤੇ, ਤਾਂ ਇਹ ਸੇਵਾ ਸੱਚੀ ਸੁੱਚੀ ਲੱਗੂਗੀ। ਬਹੁਤ ਬਹੁਤ ਧੰਨਵਾਦ ਜੀ ਬਾਈਆਂ ਜੀ, ਧੰਨਵਾਦ ਜੀ।
ਵੀਰ ਜੀ, ਉੱਥੇ
ਤਾਂ ਤੁਸੀਂ ਤਸਵੀਰਾਂ 'ਚ ਦੇਖ ਰਹੇ ਹੋ ਬਾਈ ਜੀ ਪਿੰਡ ਕੀੜਿਆਂ ਵਾਲੇ ਤੋਂ ਜਸਪ੍ਰੀਤ ਤੇ ਅਬੋਹਰ ਤੋਂ ਜਿਹੜੇ ਤਰਪਾਲਾਂ ਦੀ ਸੇਵਾ ਕਰ ਰਿਹਾ। ਤੁਸੀਂ ਦੇਖੋ ਤਰਪਾਲਾਂ ਆਪਣੇ ਹੱਥੀਂ ਕੱਟ ਕੇ, ਇਹ ਜਿਹੜੇ ਬੈਠੇ ਆ ਝੋਪੜੀਆਂ ਬਣਾ ਕੇ, ਬਾਈ ਨਾਲ ਗੱਲ ਹੀ ਕਹਿੰਦੇ ਇਹਨਾਂ ਦੇ ਕੱਪੜੇ ਗਿੱਲੇ, ਮੰਜੇ ਗਿੱਲੇ ਸੀ, ਤਾਂ ਤਰਪਾਲਾਂ ਦੀ ਸੇਵਾ ਕਰ ਰਿਹਾ ਜੀ ਪਿੰਡ ਵੱਲੇ ਸ਼ਾਹ ਉਤਾੜ, ਜਿਹੜੇ ਕੰਢੇ ਦੇ ਉੱਪਰ ਬੈਠੇ ਆ, ਬੰਨ੍ਹ ਦੇ ਉੱਪਰ ਲੋਕ ਬੈਠੇ ਆ। ਤਾਂ ਬਹੁਤ ਬਹੁਤ ਧੰਨਵਾਦ ਬਾਈ ਜੀ, ਬੜੀ ਵੱਡੀ ਸੇਵਾ ਤੁਸੀਂ ਕਰ ਰਹੇ ਹੋ ਜੀ। ਤੁਸੀਂ ਤਸਵੀਰਾਂ 'ਚ ਦੇਖੋ ਲੋਕਾਂ ਨੇ ਆਪਣੇ ਹੱਥੀਂ ਜਿਹੜੀਆਂ ਤਰਪਾਲਾਂ ਦੇ ਕੇ ਕੱਟ ਕੇ, ਆਹ ਵੇਖੋ ਬਾਈ ਜੀ ਪੂਰ ਰਿਹਾ ਜੀ, ਤਾਂ ਬਹੁਤ ਵਧੀਆ ਪੁੰਨ ਦਾ ਕੰਮ ਕਰ ਰਿਹਾ ਜੀ।
ਮੇਰਾ ਨੰਬਰ ਤੁਸੀਂ ਨੋਟ ਕੀਤਾ ਸੀ ਨਾ?
ਤਰਪਾਲਾਂ ਦੀ ਸੇਵਾ ਕੀਤੀ ਹੈ ਜੀ ਬਾਈ ਹੋਰਾਂ ਨੇ, ਲੱਗੇਗੀ ਸੇਵਾ ਆ ਜੀ ਸੱਚੇ ਮਨੋਂ। ਕਿਤੇ ਨਾ ਕਿਤੇ ਮੰਗ ਉੱਠ ਰਹੀ ਸੀ ਤਰਪਾਲਾਂ ਦੀ ਜੀ। ਜੀ, ਧੰਨਵਾਦ।